ਆ ਭਾਈ, ਵੀਡੀਓ ਨਾ ਬਣਾਓ ਯਾਰ, ਇਦਾਂ ਭਾਈ ਗੱਲ ਥੋੜੀ ਬਣਦੀ ਹੈ ਯਾਰ।
ਨਹੀਂ।
ਆ ਭਾਈ, ਵੀਡੀਓ ਨਾ ਬਣਾਓ ਯਾਰ, ਇਦਾਂ ਭਾਈ ਗੱਲ ਥੋੜੀ ਬਣਦੀ ਹੈ ਯਾਰ।
ਨਹੀਂ। ਪਰਸ ਤੂੰ ਖੋਹਿਆ ਵਾ, ਕੀ ਕੀਤਾ?
ਭਾਈ, ਤਿੰਨ ਮੁੰਡਿਆਂ ਨੇ ਪਹਿਲਾਂ ਮੇਰੇ ਕੋਲ ਖੋਹਿਆ ਫੋਨ।
ਅੱਛਾ।
ਠੀਕ ਹੈ ਨਾ, ਉਹਨਾਂ ਨੇ ਮੈਨੂੰ ਜਨਾਨੀ ਦੱਸੀ।
ਹਾਂ।
ਠੀਕ ਹੈ ਨਾ, ਕਹਿੰਦੇ ਇਹਦਾ ਫੋਨ ਖੋਹ, ਮੇਰੀ ਨਾਲ ਦੀ ਦੀਆਂ ਫੋਟੋਆਂ ਸੀ ਵਿੱਚ।
ਹਾਂ।
ਠੀਕ ਹੈ ਨਾ, ਉਹਨਾਂ ਮੇਰੇ ਕੋਲ ਲੋਕ ਲਿਆ ਵਾ, ਕਹਿੰਦੇ ਲੋਕ ਦੱਸ।
ਹਾਂ।
ਠੀਕ ਹੈ ਨਾ, ਤੇ ਜਦੋਂ ਮੈਂ ਉਹਨਾਂ ਨੂੰ ਲੋਕ ਦੱਸਤਾ, ਉਹਨਾਂ ਨੇ ਪਾਣੀ ਫੋਨ ਦਾ ਕੀ ਕੀਤਾ, ਕੀ ਨਹੀਂ ਕੀਤਾ, ਕਹਿੰਦੇ ਆਹ ਵਾਲੀ ਜਨਾਨੀ ਦਾ ਪਰਸ ਖੋਹ, ਤੈਨੂੰ ਤੇਰਾ ਫੋਨ ਤਾਂ ਮਿਲਣਾ।
ਅੱਛਾ।
ਉਹਦੇ ਮੇਰੇ ਤੇ ਮੇਰੀ ਨਾਲ ਦੀ ਪਰਸਨਲ ਫੋਟੋਆਂ ਸੀਗੀਆਂ।
ਹਾਂ।
ਤੇ ਮੈਂ ਰੱਖੀ ਦੀ, ਉਹਦੇ ਵਿੱਚ ਅੱਗੇ ਕੋਈ ਲੋਕ ਨਹੀਂ ਲੱਗਦਾ ਹੈਗਾ।
ਹਾਂ।
ਠੀਕ ਹੈ ਨਾ, ਤੇ ਉਹਦੇ ਵਿੱਚ ਫੋਟੋਆਂ, ਹੁਣ ਫਿਰ ਮੈਂ ਦੱਸੋ ਕੀ ਕਰ ਲੈਂਦਾ?
ਅੱਛਾ, ਤੂੰ ਉਹਦੇ ਕਹਿਣ ਤੇ ਪਰਸ ਖੋਹ ਲਿਆ ਫਿਰ?
ਹਾਂਜੀ, ਉਹਦੇ ਕਹਿਣ ਤੇ।
ਉਹ ਮੁੰਡੇ ਕਿੱਥੇ ਆ? ਕਿਹੜੇ ਮੁੰਡੇ ਆ?
ਮੁੰਡੇ ਭਾਈ ਭੁੱਲੇ ਚੱਕ ਵਾਲੀ ਜਿਹੜਾ ਉਧਰ ਨੂੰ ਜਾਂਦਾ ਨਹੀਂ ਆ।
ਹਾਂਜੀ। ਯਾਰ, ਉੱਥੇ ਲੱਭ ਆਹੋ, ਭੁੱਲੇ ਚੱਕ ਦੇ।
ਭੁੱਲੇ ਚੱਕ ਨੂੰ ਜਿਹੜਾ ਰਾਹ ਜਾਂਦਾ ਵਾ।
ਆਹੋ।
ਉੱਥੇ ਹੀ ਰਾਹ ਦੇ ਵਿੱਚ।
ਉਹ ਖੜੇ ਆ ਮੁੰਡੇ ਉੱਥੇ?
ਜਿਹੜਾ ਉਰਲਾ ਰਾਹ ਵਾ ਨਾ ਜਿਹੜਾ, ਜਦੋਂ ਪੰਡੋਰੀ ਨੂੰ ਜਾਈਏ।
ਆਹੋ।
ਠੀਕ ਹੈ ਨਾ, ਉਹਦਾ ਰਾਹ ਨਹੀਂ ਹੈਗਾ।
ਆਹੋ।
ਉਹ ਨਹੀਂ, ਸੂਏ ਵਾਲਾ ਰਾਹ ਵਾ।
ਉੱਥੇ ਖੜੇ ਆ ਹੁਣ ਮੁੰਡੇ?
ਮੈਂ ਤਾਂ ਭਾਈ ਮੁੰਡਿਆਂ ਨੂੰ ਕਿਹਾ ਸੀਗਾ ਕਿ ਹਾਂ ਵੀ ਯਾਰ। ਹਾਂਜੀ।
ਆਹ, ਭੁੱਲੇ ਚੱਕ।
ਜਦੋਂ ਹਨੂੰਮਾਨ ਮੰਦਿਰ ਦਾ ਆਂਦਾ ਨਾ, ਉਹਦੇ ਸਾਹਮਣੇ ਜਿਹੜੀ ਸੜਕ ਆ ਸੂਏ ਵਾਲੀ, ਉੱਥੇ ਸੂਏ ਵਾਲੀ ਸੜਕ ਤੇ।
ਸੂਆ ਕਰਾਸ ਜਿੱਥੋਂ ਪੈਂਦਾ ਭੁੱਲੇ ਚੱਕ ਮੋੜ ਤੇ ਇਧਰ ਭੋਤਾ ਨੂੰ ਜਾਂਦਾ, ਇਧਰ ਬੱਬੇ ਵਾਲੀ ਸਾਹਿਬ।
ਹਾਂਜੀ। ਉਹ ਕਹਿੰਦੇ ਕਿ ਆਹ ਜਨਾਨੀ ਦਾ ਪਰਸ ਖੋਹ, ਉਹਨਾਂ ਨੇ ਜਨਾਨੀ ਵੀ ਦੱਸੀ ਆ ਮੈਨੂੰ, ਕਹਿੰਦੇ ਆਹ ਜਨਾਨੀ ਦਾ ਪਰਸ ਖੋਹ, ਠੀਕ ਹੈ ਨਾ, ਤੈਨੂੰ ਤੇਰਾ ਫੋਨ ਤਾਂ ਮਿਲਣਾ। ਮੈਂ ਤਾਂ ਕਰਕੇ ਖੋਹਿਆ, ਮੇਰੀ ਨਾਲ ਦੀਆਂ ਪਰਸਨਲ ਫੋਟੋਆਂ ਸੀ ਵਿੱਚ।
ਉਹ ਫੋਨ ਉਹਨਾਂ ਕੋਲ ਆ?
ਮੇਰਾ ਫੋਨ ਉਹਨਾਂ ਕੋਲ।
ਉਹ ਕਿੱਥੇ ਨੇ ਹੁਣ?
ਹਾਂਜੀ।
ਉਹ ਕਿੱਥੇ ਨੇ ਹੁਣ?
ਮੈਨੂੰ ਕੀ ਪਤਾ ਭਾਈ, ਉੱਥੇ ਸੀਗੇ, ਕਹਿੰਦੇ ਇੱਥੇ ਖੋਹ ਕੇ ਲਿਆ।
ਜਿਹੜੀ ਜਨਾਨੀ?
ਹਾਂਜੀ।
ਤੈਨੂੰ ਕਿੱਦਾਂ ਨਹੀਂ ਪਤਾ?
ਭਾਈ, ਮੈਂ ਮੁੰਡਿਆਂ ਨੂੰ ਕਿਹਾ ਵਾ, ਜਿਹੜੇ ਮੁੰਡਿਆਂ
ਲੈ ਕੇ ਚੱਲ, ਕਿੱਥੇ ਆ ਮੁੰਡੇ?
ਨਹੀਂ, ਤੇ ਤੈਨੂੰ ਕੋਈ ਕਹੇਗਾ ਵੀ ਹੁਣ ਤੇਰਾ ਫੋਨ ਨਹੀਂ ਦੇਣਾ, ਕਤਲ ਕਰ ਦੇ, ਕਤਲ ਕਰ ਦੇਂਗਾ ਤੂੰ? ਇਹ ਵੀ ਦੇਖਣਾ, ਹੋਸ਼ ਕਰ ਥੋੜੀ ਜਿਹੀ। ਆਹੋ, ਐਵੇਂ ਡਰਾਮੇ ਕਰਨ
ਪੁੱਛੋ ਇਹਨੂੰ ਕਿੱਥੇ ਆ ਬੰਦੇ, ਲੈ ਕੇ ਚਲੋ ਇਹਨੂੰ ਨਾਲ। ਪੁੱਛੋ ਇਹਨੂੰ ਬੰਦੇ ਕਿੱਥੇ ਆ, ਚਲੋ।
ਭੁੱਲੇ ਚੱਕ ਦੇ।
ਪਰਸ ਵੀ ਲੈ ਗਏ ਉਹ, ਪਰਸ ਵੀ ਲੈ ਗਏ ਉਹ।
ਭਾਜੀ, ਕਿੱਥੇ ਦੀ?
ਪਿੱਛੇ ਆਇਆ ਯਾਰ, ਹੈਲੋ।
ਭੈਣ ਦੇ ਯਾਰ, ਹੱਟੇ ਕੱਟੇ ਤੁਸੀਂ ਹੈਗੇ, ਕੰਮ ਕਾਰ ਕਰੋ ਕੋਈ ਟਿਕਾ ਕੇ।
ਹੈ ਦੀ ਆ ਫਾਇਦਾ ਕੀ, ਮੋਟਰਸਾਈਕਲ ਵੀ ਜਾਂਦਾ ਦੀ। ਮੇਜਰ, ਉਹ ਮੇਜਰ, ਮੇਜਰ, ਇੱਕ ਮਿੰਟ।
ਉੱਥੇ ਆਉਣਾ ਸੀ, ਪੰਡੋਰੀਓਂ ਆਉਣਾ ਸੀ।
ਹਾਂ।
ਉਹ ਵਾਲਾ ਪੁਲ ਬਣੇ ਕਰਦਾ ਪੰਡੋਰੀ ਵਾਲਾ। ਮੈਂ ਕਿਹਾ ਚੱਲ ਉਹ ਵਾਲੇ ਰਸਤੇ ਕੀ ਜਾਣਾ, ਇੱਧਰੋਂ ਸ਼ਾਰਟਕਟ ਮਾਰਦਾ, ਸਿੱਧਾ ਘਰ ਪਹੁੰਚ ਜਾਵਾਂਗਾ। ਠੀਕ ਹੈ ਜੀ। ਉੱਥੇ ਤਿੰਨ ਮੁੰਡੇ ਆਏ ਆ, ਮੋਟਰਸਾਈਕਲ ਲਾਇਆ, ਠੀਕ ਹੈ ਨਾ, ਤੇ ਉਹਨਾਂ ਨੇ ਮੇਰੇ ਕੋਲ ਫੋਨ ਖੋਇਆ ਵਾ। ਹੋਰ ਮੇਰੇ ਕੋਲ ਕੁਝ ਹੈ ਨਹੀਂ, ਏਟੀਐਮ ਹੀ, ਏਟੀਐਮ ਇਹਨਾਂ ਨੇ ਫੜ ਲਏ, ਠੀਕ ਹੈ ਨਾ। ਕਹਿੰਦੇ ਏਟੀਐਮ ਉਹ ਭਾਈ ਹੁਣਾਂ ਨੇ ਪਾਣੀ ਕਿੰਨਾ ਕੋਲ ਏਟੀਐਮ।
ਅੱਛਾ,
ਤਿੰਨ ਏਟੀਐਮ ਸੀ ਮੇਰੇ ਕੋਲ, ਠੀਕ ਹੈ ਜੀ। ਤੇ ਉਧਰੋਂ ਰਾਹ ਲੰਮਾ ਪੈਣਾ ਸੀ, ਮੈਂ ਕਿਹਾ ਚੱਲ ਇੱਧਰੋਂ ਚੱਲ ਜਾਣਾ। ਉਹਨਾਂ ਮੇਰੇ ਕੋਲ ਫੋਨ ਖੋਇਆ, ਪਾਸਵਰਡ ਪੁੱਛਿਆ, ਪਾਸਵਰਡ ਕੀ ਆ? ਮੈਂ ਕਿਹਾ ਭਾਈ ਯਾਰ ਆਹ ਪਾਸਵਰਡ ਹੈ। ਤੇ ਮੈਂ ਇਕੱਲਾ ਸੀਗਾ, ਇਕੱਲੇ ਨੇ ਕੀ ਕਰ ਲੈਣਾ ਜੋ ਦਾਤਰ ਰੱਖਿਆ ਹੋਇਆ ਮੋਢੇ ਦੇ ਉੱਤੇ, ਠੀਕ ਹੈ ਜੀ। ਤੇ ਕਹਿੰਦੇ ਕਿ ਚੱਲ ਆਇਆ ਸਾਡੇ ਨਾਲ। ਮੈਂ ਇੱਕ ਮਤਲਬ ਕਿ ਨਾਲ ਨਾਲ ਗਿਆ ਵਾਂ। ਉਹ ਕਹਿੰਦੇ ਕਿ ਆਹ ਜਨਾਨੀ ਕੋਲ ਪਰਸ ਖੋਹਣਾ ਵਾ, ਠੀਕ ਹੈ ਨਾ, ਨਹੀਂ ਤੇ ਬਾਅਦ ਚ ਨੱਖੀ ਦੱਸਿਆ ਨਹੀਂ, ਠੀਕ ਆ। ਤੇ ਮੈਂ ਫਿਰ ਕਰਨਾ ਹੀ ਪੈਣਾ ਸੀ ਕੁਝ ਨਾ ਕੁਝ। ਨਾਲ ਦੀ ਦੀਆਂ ਫੋਟੋਆਂ ਵਿੱਚ ਹੀ, ਮੈਂ ਗੈਲਰੀ ਨੂੰ ਵੀ ਨੀ ਕੋਈ ਲੋਕ ਲਾਇਆ ਦਾ ਹੈਗਾ।
ਫਿਰ ਤੂੰ ਨਹੀਂ ਕੀ ਕੀਤਾ ਫਿਰ? ਫਿਰ ਤੂੰ ਕੀ ਕੀਤਾ?
ਮੈਂ ਫਿਰ ਜਨਾਨੀ ਕੋਲ ਪਰਸ ਖੋਇਆ ਕਿ ਚੱਲ ਨਾਲ ਦੀ ਦੀ ਫੋਟੋਆਂ ਤੇ ਬਚ ਜਾਣਗੀਆਂ। ਮੈਂ ਕਿਹਾ ਚੱਲ ਜਦੋਂ ਫੋਨ ਮਿਲ ਜੂਗਾ ਤੇ ਮੈਂ ਉਹ ਕਰ ਲਾਂਗਾ, ਕੀ ਕਹਿੰਦੇ, ਡਿਲੀਟ ਕਰ ਦਾਂਗਾ ਫੋਟੋਆਂ। ਤੇ ਨਾ ਫੋਨ ਮਿਲਿਆ ਨਾ ਉਹ ਮਿਲਿਆ।
ਪਰਸ ਖੋਹ ਕੇ ਉਹਨਾਂ ਨੂੰ ਦੇਤਾ?
ਹਾਂਜੀ।
ਪਰਸ ਖੋਹ ਕੇ ਉਹਨਾਂ ਮੁੰਡਿਆਂ ਨੂੰ ਦੇਤਾ?
ਮੈਂ ਖੋਇਆ ਹੀ ਨਹੀਂ ਪਰਸ, ਉਹ ਤੇ ਉੱਥੇ ਹੀ ਚੱਲ ਵੀ ਗਏ ਜਨਾਨੀ ਉਹਨੇ।
ਨਹੀਂ, ਜਦੋਂ ਤੂੰ ਪਰਸ ਖੋਇਆ ਉਦੋਂ ਵੀ ਫੜ ਲਿਆ ਫਿਰ ਮੌਕੇ ਤੇ?
ਨਹੀਂ, ਨਹੀਂ।
ਕਹਿੰਦੇ ਤੂੰ ਭੱਜਿਆ ਮੋਟਰਸਾਈਕਲ ਲੈ ਕੇ।
ਆਈ ਭੱਜਣਾ ਸੀ, ਮੈਂ ਇੱਥੇ ਅਗਰ ਪੁੱਜਿਆ, ਠੀਕ ਆ ਨਾ, ਤੇ ਮੋਟਰਸਾਈਕਲ ਉਹ ਮੁੰਡਾ ਸੀਗਾ, ਕਹਿੰਦਾ ਖਿਲਾਰ ਲਾ, ਮੈਂ ਰੁਕ ਗਿਆ।
ਤੇਲ ਮੁੱਕ ਗਿਆ ਮੋਟਰਸਾਈਕਲ 'ਚ?
ਹਾਂਜੀ, ਤੇ ਮੈਂ ਰੁਕ ਗਿਆ। ਤੇਲ ਮੁੱਕ ਵੀ ਗਿਆ ਹੋਏ ਤਾਂ ਵੀ ਮੋਟਰਸਾਈਕਲ ਚੱਲ ਹੀ ਪੈਂਦਾ ਵਾ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਜੇ ਕੋਈ ਗੱਲਬਾਤ ਹੋਊਗੀ।
ਨਹੀਂ, ਪਰ ਇੱਕ ਮੋਬਾਈਲ ਦੀ ਗੱਲ ਸੀ ਨਾ, ਜੇ ਮੋਬਾਈਲ ਦੀ ਚੱਕਰ ਸੀ ਤੇ ਤੂੰ ਕਿਉਂ ਕ੍ਰਾਈਮ ਕੀਤਾ ਇਹਦਾ? ਤੂੰ ਕਿਉਂ ਖੋਇਆ?
ਭਾਈ, ਨਾਲ ਦੀ ਦੀਆਂ ਪਰਸਨਲ ਫੋਟੋਆਂ ਸੀ ਵਿੱਚ ਯਾਰ।
ਤੇ ਨਾਲ ਦੀ ਕਰਕੇ ਤੂੰ ਕ੍ਰਾਈਮ ਕਰ ਦੇਂਗਾ?
ਪੁਲਿਸ ਕੋ ਜਾਂਦਾ, ਥਾਣੇ ਜਾਂਦਾ।
ਤੂੰ ਪੁਲਿਸ ਨਹੀਂ ਹੈਗੀ, ਪੁਲਿਸ ਨੂੰ ਕਹਿੰਦਾ ਤੂੰ। ਇਹ ਥੋੜਾ ਵੀ ਤੂੰ ਕ੍ਰਾਈਮ ਕਰ ਦੇਂਗਾ।
ਭਾਈ, ਮੈਂ ਅੱਜ ਤੋਂ ਮੇਰਾ 2-3 ਮਹੀਨੇ ਪਹਿਲਾਂ ਹੀ ਫੋਨ ਗਵਾਚਾ ਵਾ, ਠੀਕ ਹੈ ਜੀ। ਮੈਂ ਤਿੱਬਤ ਥਾਣੇ ਵੀ ਗਿਆ, ਠੀਕ ਹੈ ਨਾ, ਰਾਤ ਨੂੰ ਗਿਆ ਮੈਂ ਕੋਈ 8 ਕੁ ਵਜੇ ਨਾਲ। ਉਹ ਕਹਿੰਦੇ ਕਿ ਅਗਲੇ ਦਿਨ ਰਿਪੋਰਟ ਲਿਖਾਉਣੀ ਆ।
ਨਹੀਂ, ਇਹ ਉਹ ਨਹੀਂ ਮਤਲਬ ਗੱਲ ਕਹਿਣ ਦਾ ਮਤਲਬ ਵੀ ਫੋਨ ਦੇ ਚੱਕਰ ਦੇ ਵਿੱਚ ਤੂੰ ਕ੍ਰਾਈਮ ਕਰ ਦੇਂਗਾ, ਤੂੰ ਪੁਲਿਸ ਨੂੰ ਨਹੀਂ ਦੱਸ ਸਕਦਾ?
ਮੇਰੀ ਗੱਲ ਤਾਂ ਸੁਣੋ, ਮੈਂ ਜਦੋਂ ਮੇਰਾ ਪਿਛਲੀ ਵਾਰੀ ਫੋਨ ਗਵਾਚਾ ਨਾ, ਠੀਕ ਹੈ ਨਾ, ਉਦੋਂ ਮੇਰਾ ਡਿੱਗ ਗਿਆ ਸੀ ਫੋਨ, ਠੀਕ ਹੈ ਨਾ। ਉਧਰੋਂ ਮੈਂ ਇੱਧਰ SHO ਕੋਈ, ਉਹਨਾਂ ਨਾਲ ਵੀ ਗੱਲਬਾਤ ਹੋਈ ਸਾਰੀ ਮੇਰੀ। ਕਹਿੰਦੇ ਕਿ ਇੱਕ ਵਾਰੀ ਨਾ ਰਾਤ ਨੂੰ ਜਾ ਕੇ ਨਾ ਜਿੱਥੇ ਮਤਲਬ ਕਿ ਤੂੰ ਗਿਆ ਨਾ।
ਐ ਮੇਰੀ ਗੱਲ ਵੀਰੇ, ਹੁਣ ਇਹ ਤੇਰੀ ਸਾਰੀ ਕਹਾਣੀ ਹੈਗੀ ਝੂਠੀ, ਇੱਕ ਮਿੰਟ ਸ਼ਰਮਾ ਜੀ, ਕਹਾਣੀ ਤੁਹਾਡੀ ਹੈਗੀ ਝੂਠੀ।
ਹਾਂਜੀ।
ਜੇ ਫੋਨ ਉਹਨਾਂ ਕੋਲ ਆਉਣਾ, ਇਹਨਾਂ ਨੇ ਟਰੇਸ ਕਰਨਾ, ਜੇ ਉਹਨਾਂ ਕੋਲ ਫੋਨ ਨਾ ਨਿਕਲੇ ਪਰਚਾ ਦੇ ਤਾਂ ਵੀ ਹੋਣਾ ਵਾ। ਇਹ ਵੀ ਵੇਖ ਲੈ, ਜੇ ਉਹਨਾਂ ਕੋਲ ਫੋਨ ਆ, ਲੋਕੇਸ਼ਨ ਉਹਨਾਂ ਨੇ ਟਰੇਸ ਹੋਣੀ ਆ।
ਫੋਨ ਟਰੇਸ ਕਰ ਲੈਣਾ, ਫੋਨ ਹੈ MI ਦਾ ਫੋਨ ਆ, MI ਦਾ ਫੋਨ ਆ।
ਜਿਹੜਾ ਮਰਜ਼ੀ ਲੋਕੇਸ਼ਨ ਟਰੇਸ 1 ਮਿੰਟ ਤੋਂ ਪਹਿਲਾਂ ਹੋ ਜਾਂਦੀ ਆ। ਤੇ ਜੇ ਇਹ ਝੂਠੀ ਕਹਾਣੀ ਆ ਤੇ ਪਰਚਾ ਦੇ ਤੇ ਤਾਂ ਵੀ ਹੋਣਾ ਵਾ।
ਉਹ ਤਾਂ ਹੋ ਜਾਊਗੀ। ਉਹ ਕੋਈ ਗੱਲ ਨਹੀਂ,
ਕਹਾਣੀ ਬਣਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਸੱਚ ਸੱਚ ਬੋਲੀ ਦਾ, ਸੱਚ
ਮੈਂ ਤਾਂ ਕੋਈ ਗੱਲ ਨਹੀਂ,
ਜੇ ਉਹਨਾਂ ਕੋਲ ਤੇਰਾ ਫੋਨ ਆ ਤੇ 1 ਮਿੰਟ
ਬੋਲੇਗਾ।
ਮੈਂ ਤਾਂ ਬੋਲਿਆ ਸੱਚ ਆ ਭਾਈ, ਮੈਂ ਬੋਲਿਆ ਸੱਚ ਹੀ ਮੈਂ ਤਾਂ ਬੋਲਿਆ ਸੱਚ ਆ ਭਾਈ, ਮੈਂ ਸੱਚ ਬੋਲਿਆ ਕਰਦਾ ਭਾਈ।
ਪੁਲਿਸ ਨੇ 1 ਮਿੰਟ 'ਚ ਟਰੇਸ ਕਰ ਲੈਣਾ ਵਾ। ਫੋਨ ਤੇਰਾ ਉਹਨਾਂ ਕੋਲ ਨਹੀਂ ਹੈਗਾ, ਕਹਾਣੀ ਤੂੰ ਝੂਠੀ ਬਣਾਈ ਆ। ਤੂੰ ਨਸ਼ਾ ਪੱਤਾ ਵੀ ਕਰਦਾ ਵਾ, ਫੋਨ ਕਿਉਂ ਪਰਸ ਕਿਉਂ ਖੋਇਆ ਫਿਰ?
ਮੈਂ ਕੱਲ ਹੀ ਨਸ਼ਾ ਪਤਾ ਕਰਨਾ, ਮੈਂ ਨਸ਼ਾ ਪਤਾ ਕਰਦਾ ਹੀ ਨਹੀਂ ਭਾਈ।
ਕਿਹੜਾ ਪਿੰਡ, ਕਿਹੜਾ ਤੇਰਾ?
ਮੇਰਾ ਪਿੰਡ ਥਾਣੇਵਾਲ।
ਕੀ ਕੰਮ ਕਰਦਾ?
ਮੈਂ ਇਨਵੇਟਰ ਬੈਟਰੀ ਦਾ ਕੰਮ ਕਰਦਾ।
ਜਿਹੜੀ ਫੋਨ ਵਾਲੀ ਤੂੰ ਕਹਾਣੀ ਬਣਾਈ ਹੈ ਨਾ, ਪੁਲਿਸ ਨੇ 1 ਮਿੰਟ ਤੋਂ ਪਹਿਲਾਂ ਟਰੇਸ ਕਰ ਲੈਣਾ ਵਾ।
ਉਹ ਕੋਈ ਭਾਈ ਕਰ ਲੈਣਾ ਮੈਂ।
ਗੱਲਬਾਤ ਹੋਈ ਜੇ।
ਗੱਲਬਾਤ ਇਹ ਹੋਈ ਹੈ ਵੀ ਇਹ ਬੰਦੇ ਨੇ ਪਰਸ ਖੋਇਆ ਲੇਡੀਜ਼ ਕਿਸੇ ਦਾ।
ਠੀਕ ਹੈ।
ਤੇ ਪਬਲਿਕ ਨੇ ਇਹਨੂੰ ਫੜਿਆ।
ਹਾਂਜੀ।
ਫੜ ਕੇ ਸਾਡੇ ਹਵਾਲੇ ਕਰਤਾ ਇਹਨਾਂ ਨੂੰ ਤੇ ਲੇਡੀਜ਼ ਜਿਹੜੀ ਉਹ ਚਲ ਗਏ, ਸਾਡੇ ਆਉਣ ਤੋਂ ਪਹਿਲਾਂ ਹੀ ਚਲ ਗਏ ਆ।
ਠੀਕ ਹੈ।
ਠੀਕ ਹੈ ਜੀ। ਇਹ ਮੁੰਡਾ ਹੈਗਾ ਥਾਣੇ ਦਾ, ਥਾਣੇਵਾਲ ਦਾ ਪਿੰਡ ਦਾ।
ਇਹ ਬਰਾਮਦੀ ਹੋਈ ਭਾਜੀ?
ਬਰਾਮਦਗੀ ਕੁਛ ਨਹੀਂ ਹੋਈ ਭਾਜੀ। ਉਹ ਲੇਡੀਜ਼ ਕੋ ਪਰਸ ਦੇ ਦਿੱਤਾ ਪਬਲਿਕ ਨੇ, ਪਬਲਿਕ ਲੇਡੀਜ਼ ਪਰਸ ਲੈ ਕੇ ਆਪਣਾ ਵਾਪਸ ਚਲ ਗਈ ਘਰ।
ਇੰਨੀ ਗੱਲ ਮੰਨ ਰਿਹਾ ਕਿ ਮੈਂ ਖੋਇਆ?
ਹਾਂ, ਮੰਨ ਰਿਹਾ, ਤੁਹਾਡੇ ਸਾਹਮਣੇ ਕਹਿ ਰਿਹਾ।
ਕਹਾਣੀ ਵੀ ਬਣਾਉਂਦੇ ਆ ਨਾਲ।
ਆ ਕਹਿ ਰਿਹਾ ਤਿੰਨ ਮੁੰਡੇ ਖਲੋਤੇ ਸੀ ਪਿੱਛੇ, ਉਹਨਾਂ ਨੇ ਮੇਰਾ ਮੋਬਾਈਲ ਖੋਇਆ ਤੇ ਉਹਨਾਂ ਨੇ ਕਿਹਾ ਵੀ ਫਲਾਣੀ ਲੇਡੀਜ਼ ਦਾ ਜਿਹੜੀ ਹੈਗੀ ਆ, ਫੋਟੋ ਦਿਖਾਈ ਲੇਡੀਜ਼ ਦੀ, ਉਹਦਾ ਪਰਸ ਖੋ ਕੇ ਲਿਆ। ਉਹਨਾਂ ਦੇ ਕਹਿਣ ਤੇ ਇਹਨੇ ਲੇਡੀ ਦਾ ਪਰਸ ਖੋਇਆ।
ਥਾਣੇ ਚੱਲੇ ਅੱਜ?
ਹੁਣ ਥਾਣੇ ਸਿਟੀ ਲੈ ਚਲੇ ਅਸੀਂ ਗੁਰਦਾਸਪੁਰ।
ਨਹੀਂ ਨਹੀਂ, ਸਿਟੀ ਨਹੀਂ ਲੈ ਕੇ ਜਾਣਾ।
ਕਾਬੂ ਕਿਹਨੇ ਕੀਤਾ ਇਹਨਾਂ?
ਕਾਬੂ ਪਬਲਿਕ ਨੇ ਕੀਤਾ ਜੀ, ਪਬਲਿਕ ਕਰਕੇ ਸਾਡੇ ਹਵਾਲੇ ਕੀਤਾ ਜੀ।
ਠੀਕ ਹੈ ਭਾਜੀ।
ਬੂਆ ਤੇ ਥਾਣੇ ਦਾ।